ਜੀਵਨ ਦੇ ਅੰਦਰ ਤਿੰਨ ਤਾਪ ਵਿਸ਼ੇਸ਼ ਕਰਕੇ ਲੱਗਦੇ ਐ, ਜਿਨ੍ਹਾਂ ਨੂੰ ਗੁਰਬਾਣੀ ਵਿੱਚ ਮਹਾਰਾਜ ਸਾਹਿਬ ਜੀ ਨੇ ਕਿਹਾ ਆਦਿ, ਬਿਆਧੀ ਤੇ ਉਪਾਧੀ। ਆਦ, ਬਿਆਦ, ਉਪਾਦ ਇੱਕੋ ਹੀ ਭਾਵ ਹੈ। ਸੱਚੇ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਹੈ, ਗੁਰਸਿੱਖੋ, ਆਦਿ ਜਿਹੜੇ ਅੰਦਰ ਦੇ ਰੋਗਾਂ ਰੂਪੀ ਤਾਪ ਲੱਗ ਜਾਣਾ, ਮਨੁੱਖ ਨੂੰ ਜਿਵੇਂ ਮਨ ਕਰਕੇ ਵਿਕਾਰਾਂ ਰੂਪੀ ਰੋਗ ਚੰਬੜ ਜਾਂਦੇ, ਈਰਖਾ ਦੀ ਅਗਨ ਸਾੜਦੀ ਹੈ, ਤ੍ਰਿਸ਼ਨਾ ਦੀ ਅਗਨ ਸਾੜਦੀ ਹੈ, ਕ੍ਰੋਧ ਰੂਪੀ ਅੱਗ ਦੇ ਵਿੱਚ ਮਨ ਸੜਦਾ ਹੈ। ਇਹ ਆਦਿ ਸਾਰੀ ਸੰਗਤ ਜੀ ਤਾਪ ਅੰਦਰ ਦੇ ਤਾਪ ਹੈ। ਤੇ ਬਿਆਧੀ ਜਿਹੜੇ ਤਨ ਕਰਕੇ ਕੋਈ ਤਾਪ ਲੱਗ ਜਾਣਾ ਹੈ, ਬੁਖਾਰ ਆਦਿਕ ਚੜ੍ਹ ਜਾਣਾ, ਕੋਈ ਰੋਗ ਆ ਕਰਕੇ ਚੰਬੜ ਜਾਣਾ, ਇਹ ਸਾਰੀ ਸੰਗਤ ਜੀ ਤਨ ਦੇ ਤਾਪ ਹੈ। ਤੇ ਉਪਾਧੀ ਕਿਸੇ ਨਾਲ ਝਗੜਾ ਹੋ ਜਾਣਾ, ਲੜਾਈ ਹੋ ਜਾਣੀ, ਨੁਕਸਾਨ ਕਰ ਦੇਣਾ ਜਾਂ ਆਪਣਾ ਕਰਵਾ ਲੈਣਾ, ਇਹ ਤਿੰਨ ਤਰ੍ਹਾਂ ਦੇ ਤਾਪ ਮਨੁੱਖ ਦੀ ਜ਼ਿੰਦਗੀ ਵਿੱਚ ਬਾਰ-ਬਾਰ ਵਾਪਰਦੇ ਰਹਿੰਦੇ। ਇਹਨਾਂ ਤਿੰਨਾਂ ਤਰ੍ਹਾਂ ਦੇ ਤਾਪਾਂ ਤੋਂ ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਦਾ ਬਲ ਜੀਵ ਨੂੰ ਬਚਾ ਲੈਂਦਾ ਹੈ। ਜੋ ਗਰੀਬ ਨਵਾਜ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕਉ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਜੋ ਗੁਰਸਿੱਖ ਅਰਦਾਸ ਕਰਦੇ ਨੇ, ਉਹਨਾਂ ਨੂੰ ਜ਼ਿੰਦਗੀ ਵਿੱਚ ਕੋਈ ਵਿਘਨ ਨਹੀਂ ਲੱਗਦਾ, ਤਿੰਨੇ ਤਾਪ ਵੀ ਉਹਨਾਂ ਦੇ ਨਿਵਰਤ ਹੋ ਜਾਂਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰਸਿੱਖੋ, ਆਦ ਬਿਆਦ ਉਪਾਦ ਸਭ ਨਾਸੀ। ਆਤਮਿਕ ਬਲ ਪ੍ਰਾਪਤ ਹੋਣੇ ਕਰਕੇ ਤਿੰਨੇ ਤਾਪ ਇਹ ਬਲਾਵਾਂ ਨਸ ਗਈਆਂ ਨੇ, ਸਭ ਜੀਵਨ ਦੇ ਵਿੱਚੋਂ ਦੂਰ ਹੋ ਗਏ ਐ।